ਓਏ ਆ ਗਿਆ, ਓਏ ਆ ਗਿਆ।
ਟਿਕਾਣੇ ਤੀਰ ਲੱਗਿਆ ਜੱਫਾ ਤੇ ਪੁਆਇੰਟ ਕੈਲਗਰੀ ਦੀ ਟੀਮ ਦੇ BC United ਦੇ ਹਿੱਸੇ ਜੁੜ ਗਿਆ। ਲਓ ਭੂਰੀ ਫੇਰ ਆ ਗਿਆ ਤੇ ਟੱਕਰ ਕਿਹਦੇ ਨਾਲ ਆ? ਮਾਤਾ ਹਰਬੰਸ ਕੌਰ ਦੇ ਪੁੱਤ ਦੇ ਨਾਲ ਟੱਕਰ ਭੂਰੀ ਦੀ। ਆਹ ਮੇਲਾ ਨੱਚ ਉੱਠਿਆ, ਮੇਲਾ ਨੱਚ ਉੱਠਿਆ। ਮਾਂ ਹਰਬੰਸ ਕੌਰ ਦਾ ਪੁੱਤ ਫੜਦਾ ਗੁੱਟ, ਹੁੰਦਾ ਮੂਹਰੇ, ਕਰਦਾ ਦੂਹਰੇ, ਨੰਬਰ ਪੂਰੇ। ਵਾਹ ਉਹ ਸੋਹਣਾ, ਇਹ ਹੈ ਪ੍ਰਿੰਸ ਕਬੱਡੀ ਦਾ, ਖੇਡਦਾ ਲੱਗਦਾ ਬੜਾ ਪਿਆਰਾ, ਗੱਭਰੂ ਗਾਡਰ ਵਰਗੇ ਦਾ ਹੱਥ ਹੈ ਕਿਲੋ ਕਿਲੋ ਦਾ ਪਾਰਾ। ਖੁਸ਼ੀ ਦੇ ਲਈ ਤਾੜੀ ਮਾਰ ਦਿਓ।
20 number United BC friends club Calgary ਦੇ ਤੇ ਯਾਦ ਐਬਸਫੋਰਡ ਕਬੱਡੀ ਕਲੱਬ ਦੇ ਪੁਆਇੰਟ 24.5।
ਇਕਬਾਲ ਵੇਖ ਵੇਖ ਵੇਖ, ਪਈ ਹੋਈ ਕਬੱਡੀ ਧੂੜਕੋਟੀਏ ਕਾਲੇ ਦੀ, ਗੋਲਡਨ ਬਾਏ। ਟੱਕਰ ਕਿਹਦੇ ਨਾਲ ਹੈ? ਖੁਸ਼ੀ ਦੇ ਨਾਲ ਹੈ। ਪੁਆਇੰਟ ਖੁਸ਼ੀ ਆਪਣੀ ਟੀਮ ਦੇ ਹਿੱਸੇ ਜੋੜ ਗਏ। ਮਾਤਾ ਹਰਬੰਸ ਕੌਰ ਦਾ ਪੁੱਤ ਦੁਨੀਆ ਦਾ ਰੁਸਤਮ, ਕਿ ਫੈਨ ਜੀ ਦੀ ਵੱਧ ਦੁਨੀਆ ਕਹਾਉਂਦਾ ਕਿਸੇ ਨੂੰ ਨਾ ਘੱਟ ਬੱਲੀਏ।
ਕਾਲੇ ਆ ਜੱਫਾ ਲੱਗਿਆ ਵੀਰੇ, ਜੱਫਾ ਲੱਗ ਗਿਆ।
ਇਹ ਖੁਸ਼ੀ।
ਹਰਿਆਣੇ ਵਾਲਾ ਮੈਂ ਜੈ ਧਾਲੀਵਾਲ ਦੇ ਸਤਿਕਾਰਯੋਗ ਪਿਤਾ ਭਾਈ ਹਰਜੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਿਸ਼ੇਸ਼ ਤੌਰ ਤੇ, ਬਹੁਤ ਵੱਡੇ ਮਾਨ ਸਨਮਾਨ ਸ਼ਖਸੀਅਤ ਵੱਲੋਂ। ਆ ਇਧਰਲੇ ਪਾਸੇ ਦੁੱਗਾਂ ਵਾਲਾ, ਆ ਦੁੱਗਾਂ ਵਾਲਾ, ਆਉਂਦੀ ਹੋਈ ਕਮਾਲ ਕਬੱਡੀ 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 ਕਬੱਡੀ। ਗੱਲ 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 ਮੈਨੂੰ ਲੱਗਦਾ ਆਓ
ਆਓ ਕਹਿੰਦੇ ਗੱਲ ਇਹ ਕਹਿੰਦੇ ਕਬੱਡੀ ਦਾ ਪ੍ਰਿੰਸ ਦੁੱਗਾਂ ਵਾਲਾ ਖੁਸ਼ੀ ਆ ਕਿ ਜ਼ਿਲ੍ਹਾ
ਖੀਰਾਂ ਵਾਲੀ ਚੰਨਾ ਕਹਿੰਦਾ ਹੁੰਦਾ ਸੀਗਾ, ਭਾਜੀ ਜਿਗਰਾ ਚਾਹੀਦਾ। ਲਓ ਜਿਗਰਾ ਜਿਗਰਾ ਜਿਗਰਾ, ਕਬੱਡੀ ਕਬੱਡੀ ਦੁੱਗਾਂ ਵਾਲਾ, ਇਹ ਖੁਸ਼ੀ ਖੁਸ਼ੀ ਨੂੰ ਕੌਣ ਕੌਣ ਪਿਆਰ ਕਰਦਾ?
ਦੁੱਗਾਂ ਵਾਲਾ, ਦੁੱਗਾਂ ਵਾਲਾ, ਦੁੱਗਾਂ ਵਾਲਾ ਖੁਸ਼ੀ,
ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ ਦੁੱਗਾਂ ਵਾਲੇ ਦੇ ਵਾਸਤੇ। ਇਹ ਦੁਨੀਆ ਦਾ ਮਹਾਨ ਕਬੱਡੀ ਖਿਡਾਰੀ, ਪੈਂਦੀਆਂ ਕਬੱਡੀਆਂ ਚੜ ਚੜ ਕੇ ਦੇਖਦਾ ਜ਼ਮਾਨਾ ਸਾਰਾ, ਆ ਖੜ ਖੜ ਕੇ ਗੁਰੀ ਦੇਖਦੇ ਵੀ ਕਿਹਦੀ ਹਿੱਕ ਦੇ ਵਿੱਚ ਵੱਜਦਾ ਚਾਰ ਮੰਨੇ ਪਰ ਮੰਨੇ। ਆ ਦੁਨੀਆ ਦੇ ਚੋਟੀ ਦੇ ਕਬੱਡੀ ਖਿਡਾਰੀ ਨੇ। ਸਹੀ ਹੋਈ ਰੇਡ ਦੇ ਉੱਪਰ ਕਿਹੜਾ ਲਾਊਗਾ ਜੱਫਾ, ਆਹ ਸਮੇਂ ਨੇ ਫੈਸਲਾ ਕਰਨਾ। ਅੱਗੇ ਵੱਧ ਕੇ ਬੱਲੇ ਬੱਲੇ, ਫਿਰ ਦੁੱਗਾਂ ਵਾਲਾ ਕਹਿੰਦਾ ਮੈਂ ਕਰਦਾ ਦੋ ਹੱਥ, ਐਵੇਂ ਗੁਰੀ ਪੁਆਇੰਟ ਦੁੱਗਾਂ ਵਾਲੇ ਖੁਸ਼ੀ ਦਾ। ਗੁਰਵਿੰਦਰ ਸਿੰਘ ਜੀ ਬਰਾੜ ਜੀ ਆਏ ਨੇ।
ਦੁੱਗਾਂ ਵਾਲਾ।
ਸੋਢੀ ਭਲਵਾਨ ਹੋਣਾ ਦਾ, ਨਾਲ ਸੋਨੀ ਸਵੱਤੀ ਦਾ, ਮੰਨੇ ਟਾਂਡੇ ਹੋਣਾ ਦਾ ਤੇ ਨਾਲ ਲੱਪੇ ਧਨੋਏ ਹੋਣਾ ਦਾ, ਮਨਦੀਪ ਨਾਮ ਹੋਣਾ ਦਾ ਸਾਰਾ ਧੰਨਵਾਦ। ਆਓ ਕਬੱਡੀ ਇਸ ਸਮੇਂ ਆ ਖੇਡਾਂ ਦੇ ਵਿੱਚ ਆ ਪਈ ਹੋਈ ਇਸ ਸਮੇਂ ਗੁਰਮਾ ਵਾਲੇ ਦੀ। ਇਹ ਦੁੱਗਿਆਂ ਵਾਲਿਆ ਜੇ ਜੱਫਾ ਲਾ ਗਿਆ $500 USA ਦਾ ਹੋਵੇਗਾ। ਆ ਕਲਕਟ ਵੱਲੋਂ ਆ $500 USA ਦਾ ਹੋਵੇਗਾ। ਇਸ ਸਮੇਂ ਆ ਦੁੱਗਿਆਂ ਵਾਲਿਆ, ਦੁੱਗਾਂ ਵਾਲਾ
ਆਹ ਫੈਨ ਜੀ ਦੀ ਮੱਧ ਦੁਨੀਆ ਕਹਾਂ ਨਾ ਕਿਸੇ ਦਾ ਨਾ ਘੱਟ ਬੱਲੀਏ, ਆਹ ਖੇਡਦਾ ਦਲੇਰੀ ਫੁੱਲ ਨਾਲ ਦੁੱਗਾਂ ਵਾਲਾ ਜੱਟ ਬੱਲੀਏ, ਦੁੱਗਾਂ ਵਾਲਾ ਜੱਟ ਬੱਲੀਏ।
ਆ ਦੁੱਗਾ ਜੱਟ ਬੱਲੀਏ, ਐਂਟੀ ਕਲਕਟ ਜੀ, ਨਾਰਥ ਵੈਲੀ ਟਰਾਂਸਪੋਰਟ ਵਾਲੇ, ਯੂਬਾ ਸਿਟੀ ਵਾਲੇ।